ਪਾਸੇ ਬੰਨ ਲਾਇਆ ਜਾ ਰਿਹਾ। ਮੈਂ ਵੀਰ ਨੂੰ ਕਹੂੰਗਾ ਇੱਧਰ ਪਿੱਛੇ ਆ ਕੇ ਦਿਖਾਉਣ ਸੰਗਤਾਂ ਨੂੰ। ਇਹ ਬੰਨ ਲਾਇਆ ਜਾ ਰਿਹਾ ਜੀ। ਪਹਿਲਾਂ ਵੀ ਪਾਣੀ ਚੜ ਗਿਆ ਸੀ, ਦੁਬਾਰਾ ਪਾਣੀ ਚੜ ਗਿਆ ਸੀ। ਸਹਾਇਤਾ ਮੰਗਦੇ ਰਹਿੰਦੇ ਆ ਜੇਸੀਬੀ ਟਰੈਲੀਆਂ ਦੀ। ਇਹ ਬੰਨ ਐਡਾ ਬੜਾ ਤਾਂ ਬੰਦ ਹੋਊਗਾ, ਤਿੰਨ ਪਿੰਡਾਂ ਦੀ ਜ਼ਮੀਨ ਖਤਰੇ 'ਚ ਆ ਇਸ ਬੰਨ ਤੋਂ। ਪਰ ਦੁੱਖ ਦੀ ਗੱਲ ਆ ਵੀ ਸੰਗਤ ਆਉਂਦੀ ਓ ਨਹੀਂ ਮਦਦ ਕਰਨ ਲਈ। ਜੇਸੀਬੀ ਟਰੈਕਟਰਾਂ ਦੀ ਲੋੜ ਆ ਜੀ, ਟਰੈਲੀਆਂ ਦੀ। ਕੱਲ ਤੋਂ ਅਸੀਂ ਰੌਲਾ ਪਾ ਰਹੇ ਆ, ਜੇ ਟਰੈਕਟਰ ਟਰੈਲੀਆਂ ਤੇ ਜੇਸੀਬੀ ਹੋਊਗੀ ਤਾਂ ਇਹ ਬੰਨ ਮਜ਼ਬੂਤ ਲੱਗ ਸਕਦਾ। ਉਰੇ ਘੱਟੋ ਘੱਟ ਹਜ਼ਾਰ ਡੇਢ ਹਜ਼ਾਰ ਟਰੈਲੀ ਪਵੇ, ਫੇਰ ਇਹ ਜ਼ਮੀਨਾਂ ਸੇਫ ਹੋ ਸਕਦੀਆਂ ਨੇ। ਨਹੀਂ ਤਾਂ ਹੁਣ ਇੱਧਰ ਪਾਣੀ ਫੇਰ ਚੜ ਗਿਆ, ਖੇਤਾਂ 'ਚ ਫੇਰ ਵੜ ਜਾਊਗਾ। ਦੋ ਤਿੰਨ ਪਿੰਡਾਂ ਦਾ ਫੇਰ ਨੁਕਸਾਨ ਆ ਜੀ। ਇਹ ਪਿੰਡ ਕਿਵੇਂ ਖੜਾ ਹੋਣਗੇ, ਕਿਵੇਂ ਆਪਣੇ ਬਰਾਬਰ ਦੇ ਹੋਣਗੇ, ਆਪਾਂ ਅੰਦਾਜ਼ਾ ਲਾ ਕੇ ਦੇਖੀਏ। ਜਿਨ੍ਹਾਂ ਦੇ ਕੋਲੇ ਜੇਸੀਬੀਆਂ ਨੇ, ਕਈ ਸੰਸਥਾਵਾਂ ਕੋਲੇ ਪੰਜ ਪੰਜ ਜੇਸੀਬੀਆਂ ਨੇ। ਸਾਡੀ ਬੇਨਤੀ ਹੈ, ਸਾਨੂੰ ਦੋ ਜੇਸੀਬੀਆਂ ਦਿਓ ਉਰੇ, ਤਾਂ ਹੀ ਇਹ ਬੰਨ ਲੱਗ ਸਕਦਾ, ਨਹੀਂ ਲੱਗ ਨਹੀਂ ਸਕਦਾ ਜੀ। ਹੁਣ ਤੁਸੀਂ ਦੇਖੋ ਟਰੈਕਟਰ ਕਿੰਨਾ ਕੁ ਕੰਮ ਨਿਬੇੜ ਦੇਣਗੇ। ਆ ਹੁਣ ਉਰੇ ਬਾਈਆਂ ਨੇ ਥੈਲੇ ਤੋੜੇ ਭਰ ਕੇ ਇਹ ਲਾਏ ਨੇ ਜੀ, ਤੁਹਾਡੇ ਸਾਹਮਣੇ ਆ ਜੀ। ਹੁਣ ਪਾਣੀ ਕੱਲ ਬਿਲਕੁਲ ਵੀ ਨਹੀਂ ਸੀਗਾ, ਅੱਜ ਫੁੱਲ ਚੜ ਗਿਆ ਜੀ, ਤੁਹਾਡੇ ਸਾਹਮਣੇ ਆ ਜੀ। ਇਸ ਤਰ੍ਹਾਂ ਰਿਕੁਐਸਟ ਕਰਦੇ ਰਹਿੰਦੇ ਆ ਸੰਗਤਾਂ ਅੱਗੇ। ਆ ਇੱਧਰ ਨੂੰ ਹੋਇਓ ਵੀਰੇ, ਮੜ ਜਾ ਹੋਇਓ ਵੀਰੇ ਇੱਧਰ ਨੂੰ ਬਾਪੂ ਜੀ। ਆ ਦੇਖੋ ਤੁਸੀਂ ਉੱਥੋਂ ਲੈ ਕੇ ਬੰਨ ਉਰੇ ਤੱਕ ਲਾ ਕੇ ਲੈ ਕੇ ਆਏ ਜੀ ਕੱਲ ਦਾ। ਇਹ ਆ ਕਰਿਓ ਜੀ ਟਰੈਕਟਰ ਅੱਗੇ ਨੂੰ ਜੀ। ਔਰ ਜੇਕਰ ਇਹ ਪਾਣੀ ਨਹੀਂ ਰੁਕਦਾ ਤਾਂ ਇਹਨਾਂ ਜ਼ਮੀਨਾਂ ਦੀ ਫੇਰ ਬਰਬਾਦੀ ਆ, ਫੇਰ ਇਹ ਕਿਸਾਨ ਕਿੱਥੇ ਜਾਣਗੇ ਯਾਰ ਵੀਰੇ। ਸਾਨੂੰ ਦੋ ਮਹੀਨੇ ਹੋ ਗਏ ਜੀ ਇਸ ਇਲਾਕੇ 'ਚ ਸੇਵਾ ਲੱਗੇ ਨੂੰ। ਸਾਨੂੰ ਸਪੋਰਟ, ਅਸੀਂ ਜੇਸੀਬੀ ਟਰੈਕਟਰ ਟਰਾਲੀਆਂ ਚਾਹੁੰਦੇ ਆ ਤੁਹਾਡੇ ਤੋਂ। ਇਹ ਪਾਣੀ ਖੇਤਾਂ 'ਚ ਜਾ ਰਿਹਾ, ਮੈਂ ਵੀਰ ਨੂੰ ਕਹੂੰਗਾ ਆਹ ਪਾਣੀ ਖੇਤਾਂ 'ਚ ਨੂੰ ਜਾ ਰਿਹਾ ਜਿੱਥੇ ਅਸੀਂ ਖੜੇ ਆ। ਇਹ ਬੰਨ ਦੋ ਸੌ ਢਾਈ ਸੌ ਫੁੱਟ ਚੌੜਾ ਰਹਿ ਗਿਆ। ਜੇਸੀਬੀਆਂ ਨੂੰ ਲੱਗਦਾ ਕੀ ਇਹ ਦੋ ਦਿਹਾੜੀ 'ਚ ਬੰਨ ਲਾ ਦੇਣਗੇ। ਲਓ ਮੈਂ ਇੱਧਰਲੇ ਪਾਸੇ ਹੋ ਜਾਣਾ ਜੀ। ਆਹ ਬੰਨ ਦੋ ਦਿਹਾੜੀਆਂ ਦਾ ਕੰਮ ਆ ਜੀ ਜੇ ਜੇਸੀਬੀਆਂ ਲੱਗ ਜਾਣ। ਤੇ ਹੁਣ ਇੰਨਾ ਪਾਣੀ ਵੱਧ ਰਿਹਾ ਦਰਿਆ ਦੇ ਵਿੱਚ, ਇਹਨੇ ਖੇਤਾਂ 'ਚ ਜਾਣਾ। ਵੀਰੇ ਮਾੜਾ ਜਿਹਾ ਕਿਸਾਨ ਆਏ ਇੱਕ ਦੋ ਕੁ ਜੀ, ਆਇਓ ਮਾੜਾ ਜਿਹਾ, ਆਜੋ ਮਾੜਾ ਜਿਹਾ ਇੱਧਰ ਨੂੰ ਹੋ ਜਾਂਦੇ ਆਪਾਂ ਬਾਹਰ। ਆਜੋ ਵੀਰੇ, ਆਜੋ ਆਜੋ, ਹੋ ਜਾ ਗਾਂਹ ਚੜ ਜਾ ਉੱਚੇ ਤੂੰ ਮਿੱਤਰਾ। ਵੀਰੇ ਇਹ ਪਾਣੀ ਮੈਨੂੰ ਐਂ ਦੱਸਿਓ ਜੀ ਵੀਰੇ, ਇਹ ਕੱਲ ਬਿਲਕੁਲ ਨਹੀਂ ਸੀਗਾ ਪਾਣੀ ਜਦੋਂ ਆਪਾਂ ਟਰੈਕਟਰ ਚੱਲ ਰਹੇ ਤੇ ਅੱਜ ਕਿੰਨੇ ਕੁ ਵਜੇ ਚੜਿਆ ਰਾਤ ਨੂੰ?
ਹਾਂ, ਕੱਲ ਦਾ ਹੀ ਚੜ ਗਿਆ ਜੀ ਬਾਬਾ ਜੀ, ਜਦੋਂ ਟਰੈਕਟਰ ਲੱਗੇ ਸੀ ਨਾ ਉਦੋਂ ਹੀ ਚੜ ਗਿਆ ਟਰੈਕਟਰ, ਨਾਲ ਨਾਲ ਚੜਦਾ ਗਿਆ ਫਿਰ।
ਅੱਛਾ ਵੀਰੇ, ਉਰੇ ਆਪਾਂ ਨੇ ਬੇਨਤੀ ਜਿਹੜੀ ਜੇਸੀਬੀ ਨਾਲ ਆਪਾਂ ਠੇਕਾ ਕਰਿਆ ਸੀ, ਉਹ ਕਿੱਥੇ ਆ ਜੇਸੀਬੀ ਆਪਣੀ?
ਉਹ ਅਜੇ ਆਈ ਨਹੀਂ ਆ ਬਾਬਾ ਜੀ।
ਅਸੀਂ ਸੰਗਤ ਜੀ ਆਪਣੇ ਵੱਲੋਂ ਨਾ ਜੀ ਇਹਨਾਂ ਨੂੰ ਹਾਂ ਕੀਤੀ ਵਾ ਵੀਰ ਉਹਨਾਂ ਨੂੰ ਵੀ ਇੱਕ ਹਜ਼ਾਰ ਟਰੈਲੀ ਆਪ ਜੀ ਪਵਾਓ, ਅਸੀਂ ਉਹਨਾਂ ਨੂੰ ਪ੍ਰੋਪਰ ਪੇ ਕਰਾਂਗੇ। ਦੋ ਹਜ਼ਾਰ ਦੋ ਸੌ ਰੁਪਏ ਟਰੈਲੀ ਦੇ ਹਿਸਾਬ ਨਾਲ ਠੇਕਾ ਕਰਿਆ ਸੀ ਜੀ। ਉਹ ਵੀ ਵੀਰ ਹੋਣੀ ਦਾਨੀ ਸੱਜਣ ਨੇ ਜਿਨ੍ਹਾਂ ਦੇ ਜੇਸੀਬੀਆਂ ਨੇ ਮਤਲਬ ਸਹੀ ਰੇਟ ਦੇ ਵਿੱਚ ਕਰ ਰਹੇ ਸੀ। ਪਰ ਮਸਲਾ ਇਹ ਅੱਜ ਉਹ ਪਤਾ ਨਹੀਂ ਆਏ ਕਿਉਂ ਨਹੀਂ ਅੱਜ ਵੀਰੇ ਉਹ?
ਪਤਾ ਨਹੀਂ ਅਜੇ ਉਹਨਾਂ ਨੂੰ ਆਪਣੇ ਗੱਲ
ਹੈ ਜੀ ਨਹੀਂ ਹੋਈ ਸੀ ਪਹਿਲਾਂ ਗੱਲ, ਉਹ ਕਹਿੰਦੇ
ਪ੍ਰਤਾਪ
ਓਕੇ। ਪਰ ਵੀਰੇ ਜੇ ਇਹ ਬੰਨ ਨਾ ਲੱਗਿਆ ਜੀ ਫੇਰ ਬਰਬਾਦੀ ਕਿੰਨੀ ਕੁ?
ਫੇਰ ਬਰਬਾਦੀ ਬਹੁਤ ਜ਼ਿਆਦਾ ਫੇਰ ਹੋ ਜਾਣੀ ਬਾਬਾ ਜੀ, ਫੇਰ ਕਣਕ ਨਹੀਂ ਬੀਜੀ ਜਾਣੀ, ਟਾਈਮ ਥੋੜਾ ਰਹਿ ਗਿਆ। ਹਾਂਜੀ, ਕਣਕ।
ਚਲੋ ਗੁਰੂ ਸਾਹਿਬ ਅੱਗੇ ਅਰਦਾਸਾਂ ਨੇ ਪਾਣੀ।
ਇਹ ਪਾਣੀ ਨਾਲ ਬਾਬਾ ਜੀ ਫਿਰ ਅੱਗੋਂ ਵੀ ਟਰੈਕਟਰ ਰੁਕਦੇ ਆ ਨਾ, ਜੇ ਪਾਣੀ ਰੁਕ ਜੇ ਤੇ ਫਿਰ ਅਗਲਾ ਲਾਂਘਾ ਆਪਣਾ ਚੱਲੂਗਾ।
ਹਾਂਜੀ ਹਾਂਜੀ ਇਸ ਹਾਂਜੀ, ਅੱਗੇ ਜਿਹੜਾ ਪਿੱਛੇ ਪੱਧਰ ਕਰ ਰਹੇ ਹਾਂ ਜੀ, ਉਹ ਵੀ ਇਹੀ ਪਾਣੀ ਮਾਰ ਕਰਦਾ ਜੀ, ਉੱਥੇ ਜਾ ਕੇ ਤਿੰਨ ਪਿੰਡਾਂ ਦੀ ਜ਼ਮੀਨ ਨੂੰ ਰਗੜਦਾ ਦੋ ਤਿੰਨ ਦਿਨ ਨੂੰ। ਇਸ ਕਰਕੇ ਇਹ ਪਾਣੀ ਅਤੀ ਜ਼ਰੂਰੀ ਹੈ ਇੱਥੇ ਰੋਕਣਾ। ਇਹਦੇ ਲਈ ਅਸੀਂ ਸੰਗਤਾਂ ਤੋਂ ਚਾਹੁੰਦੇ ਹਾਂ ਜੇ ਕੋਈ ਜੇਸੀਬੀਆਂ ਲੈ ਕੇ ਆ ਸਕਦੇ ਨੇ, ਪ੍ਰੋਪਰ ਡੀਜ਼ਲ ਪਾਇਆ ਜਾਊਗਾ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ। ਸਾਡੀ ਇਹ ਬੇਨਤੀ ਆਪ ਜੀ ਦੇ ਚਰਨਾਂ 'ਚ ਸ਼ੇਅਰ ਕਰ ਦਿਓ। ਅਸੀਂ ਪਿੰਡ ਰਾਦਲਕੇ ਦੇ ਵਿੱਚ ਖੜੇ ਹਾਂ ਜੀ, ਸ਼੍ਰੀ ਤਰਨਤਾਰਨ ਸਾਹਿਬ ਤਹਿਸੀਲ ਪੱਟੀ ਦੇ ਵਿੱਚ। ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਬੇਨਤੀ ਕਰ ਰਹੇ ਹਾਂ। ਉਹ ਦੇਖੋ ਉੱਥੋਂ ਲੈ ਕੇ ਬੰਨ ਲਾ ਕੇ ਲੈ ਕੇ ਆਏ ਜੀ, ਜਿੱਥੋਂ ਉਹ ਅਗਲਾ ਟਰੈਕਟਰ ਭਰ ਕੇ ਲੈ ਕੇ ਆਇਆ ਕਰਾ। ਔਰ ਇਹ ਦੋ ਦਿਨਾਂ 'ਚ ਕੰਮ ਨਿਬੜਿਆ। ਜੇ ਜੇਸੀਬੀਆਂ ਹੋਣ, ਇੱਧਰ ਨੂੰ ਆ ਜਾਓ ਵੀਰੇ, ਜੇਕਰ ਜੇਸੀਬੀਆਂ ਹੋਣ ਇਹ ਜਲਦੀ ਕੰਮ ਨਿਬੜ ਸਕਦਾ ਜੀ। ਵੀਰੇ ਹੁਣ ਇਹਦਾ ਹੱਲ ਤਾਂ ਹੁਣ ਲੱਗ ਜੂ ਬੰਨ ਛੇਤੀ ਇਹ
ਲੱਗ ਜੂ, ਕੋਈ ਗੱਲ ਨਹੀਂ,
ਕੱਲ ਤੱਕ ਹੋ ਜਾਊਗਾ,
ਹੈ,
ਕੱਲ ਤੱਕ ਲਾ ਦਾਂ।
ਕੱਲ ਤੱਕ ਹੋ ਜਾਊਗਾ।
ਕੱਲ ਤੱਕ ਹੋ ਜੂਗਾ ਜੀ।
ਡਾਕਟਰ ਲਿਆਈਏ ਉਧਰ ਉਧਰੋਂ ਆਏ ਨੂੰ ਲਾ ਦਈਏ।
ਤੁਸੀਂ ਤੁਸੀਂ ਜੀ ਟਰੈਕਟਰ ਦੇਖ ਲਓ, ਡੀਜ਼ਲ ਆਪਣੇ ਕੋਲ ਹੈਗਾ, ਮੈਂ ਡਰਮ ਹੋਰ ਲੈ ਆਉਣਾ।
ਆਪਾਂ ਕੱਲ ਨੂੰ ਇੱਕ ਹੋਰ ਕੰਮ ਕਰੀਏ, ਜੇ ਨਹੀਂ ਇਹ ਮਿੱਟੀ ਬਰਾਬਰ ਆਉਂਦੀ ਤੇ ਇਹਦੇ ਤੋੜੇ ਨਾਲ ਦੋ ਦੋ ਤਿੰਨ ਤਿੰਨ ਤੈਅ ਲਾ ਕੇ ਉੱਥੇ ਇੱਕ ਡੱਕਦਾ ਜਾਊਗਾ।
ਹਾਂਜੀ, ਆਪਾਂ ਕਰੇਟ ਭਰ ਕੇ ਕੋਈ ਪੰਜ ਚਾਰ ਤਾਂ ਲਾਈਏ ਜੀ।
ਆਵੇ ਲਾਈ ਤਰ੍ਹਾਂ ਸਵੇਰੇ ਸੰਗਤ ਆਊ ਤੇ ਫੇਰ ਹੀ ਗੱਲ ਬਣਨੀ,
ਹਾਂ ਹਾਂ, ਤੋੜੇ ਲੱਗ ਜਾਣਗੇ।
ਲਾਏ ਅਸੀਂ ਆਵੇ ਜੀ।
ਅੱਛਾ,
ਸੰਗਤ ਆਊ।
ਪਾਲ ਮੈਨੂੰ ਲੱਗਦਾ ਜਿਉਂਦਾ ਹੀ ਆ, ਆਪਾਂ ਨੂੰ ਵੀ ਕਿੰਨੀ ਕੁ ਜਿੱਦ ਕਰਦੇ ਆ, ਜਿਉਂਦਾ ਹੀ ਆ ਵੀ।
ਹਾਂਜੀ ਹਾਂਜੀ ਹਾਂਜੀ, ਦੋਂਦਾ ਜੀ, ਸਹੀ ਗੱਲ। ਪਰ ਵੀਰੇ ਤੁਹਾਨੂੰ ਤੁਸੀਂ
ਤੇਰੇ ਨਾਲ ਤੇਰੇ ਨਾਲ ਅੱਕਿਆ ਖੜਾ।
ਪਿਆਰ ਤੁਹਾਡਾ ਮੇਰੇ ਨਾਲ ਬਹੁਤਾ ਪੈ ਗਿਆ, ਦੋ ਮਹੀਨੇ ਹੋ ਗਏ, ਮੈਨੂੰ ਲੱਗਦਾ ਨਹੀਂ ਤੁਸੀਂ ਛੇ ਮਹੀਨੇ ਮੈਨੂੰ ਵਿਹਲਾ ਕਰੋਗੇ।
ਹਾਂ
ਨਹੀਂ, ਅਸੀਂ ਜੇ ਛੇ ਮਹੀਨੇ ਅੱਗੇ
ਆਹ ਦੇਖ ਲਓ ਜ਼ਮੀਨਾਂ ਦੀ ਬਰਬਾਦੀ ਆ, ਖੜੇ ਹੱਸ ਰਹੇ ਨੇ ਬਾਈ ਹੁਣੀ।
ਬਾਬਾ ਜੀ ਅਸੀਂ ਕੀ ਪਿਆਰ ਪਾਉਣਾ, ਇਹ ਉਹਨੇ ਪਵਾਇਆ ਹੀ ਉਹਦੇ ਦਾ ਪਾਇਆ।
ਹਾਂ, ਇਹ ਇਹ ਪਾਲ ਤੇਰੇ ਨਾਲ ਯਾਦਾਂ ਬਣ ਗਈਆਂ ਉਮਰ ਦੀਆਂ ਸਾਡੇ ਨਾਲ।
ਜੇ ਜੇ ਜਿਹੜਾ ਨੁਕਸਾਨ ਹੋਇਆ ਸਾਡਾ, ਜੇ ਅਸੀਂ ਰੋਵਾਂਗੇ ਤੇ ਰੋ ਰੋ ਮਰ ਜਾਂਗੇ।
ਹਾਂ
ਸਾਨੂੰ ਟੀਕਾ ਵੀ
ਪਰ ਵੀਰੇ ਮੇਰੇ ਵੱਲੋਂ ਆਪਾਂ ਕੱਲ ਪੰਜ ਸੌ ਟਰਾਲੀ ਦੀ ਗੱਲ ਕਰੀ ਸੀ ਨਾ, ਮੇਰੇ ਵੱਲੋਂ ਚਾਹੇ ਤੁਸੀਂ ਅੱਠ ਸੌ ਪਵਾ ਲਓ, ਆਪਾਂ ਪੈਸੇ ਦੇਵਾਂਗੇ।
ਹਾਂ, ਨਹੀਂ ਕੋਈ ਗੱਲ ਨਹੀਂ,
ਪਵਾਓ ਜੀ ਉਰੇ ਟਰਾਲੀ, ਇਹਨੂੰ ਪੱਕਾ ਕਰੋ ਬੰਨ ਨੂੰ ਜੀ,
ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ
ਹਨਾ। ਨਾਲ ਅਸੀਂ ਲੱਗਿਆ ਤੁਹਾਡੇ, ਪੰਜ ਸੌ ਦੀ ਜਗ੍ਹਾ ਚਾਹੇ ਦੋ ਸੌ ਵੱਧ ਪੈ ਜੇ ਵੀਰੇ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈ, ਪਰ ਇਹਨੂੰ
ਨਹੀਂ ਨਹੀਂ ਪਾਲ ਜਿੰਨੀ ਵੀ ਪਈ ਨਾ, ਇਹਨੂੰ ਬੰਨ ਨੂੰ ਆਪਾਂ ਉਹ ਪੈਲੀ ਨਾਲੋਂ ਤਕਰੀਬਨ ਕੋਈ ਤਿੰਨ ਚਾਰ ਫੁੱਟ ਉੱਚਾ ਕਰਨਾ ਹੈ।
ਠੀਕ ਹੈ ਜੀ,
ਆਹ ਇਹ ਨਹੀਂ ਗਾ ਵੀ ਬੰਨ ਆਪਾਂ ਛੋਟਾ ਰੱਖਦੇ ਆ ਤੇ ਫਿਰ ਆਪਾਂ ਨੂੰ ਨੁਕਸਾਨ ਹਰ ਵਾਰ ਹੁੰਦਾ ਇਹਦਾ।
ਹਰ ਵਾਰੀ ਹੁੰਦਾ ਜੀ।
ਆਹ ਪਰ ਇਹ ਆ ਵੀ ਆਪਾਂ ਉਹ ਜ਼ਮੀਨ ਨਾਲੋਂ ਵੀ ਇਹਦਾ ਦੋ ਚਾਰ,
ਇੱਥੋਂ ਇੱਥੋਂ ਨਾ ਟੁੱਟਿਆ ਕਈ ਵਾਰੀ
ਆ ਪਿਛਲੀ ਵਾਰੀ ਵੀ ਟੁੱਟੇ ਸੀ।
ਆ ਇਹ ਪਿਛਲੀ ਵਾਰ ਦਾ ਹੀ ਇਹਨੇ ਨੁਕਸਾਨ ਤੇਈ ਦਾ ਹੀ ਸ਼ੁਰੂ ਕੀਤਾ ਹੀ ਇੱਥੋਂ।
ਟੁੱਟ ਗਿਆ, ਇੱਥੋਂ ਟੁੱਟ ਗਿਆ। ਇਹ ਨਹੀਂ ਟੁੱਟਦਾ ਤੇ ਫਿਰ ਜਿਹੜਾ ਥੋੜਾ ਬਹੁਤਾ ਪਾਣੀ, ਜਿਸ ਤਰ੍ਹਾਂ ਲੱਖ ਕਿਊਸਕ ਵੀ ਪਾਣੀ ਉਹ ਨਹੀਂ ਮਿਲ ਸਕਦਾ ਤੇ ਆ ਮੈਂ ਹੀ ਮਾਰ ਕਰਦਾ।
ਨਹੀਂ ਮਾਰਦਾ ਮਾਰਦਾ ਹਨ।
ਜੇਕਰ ਇਹ ਬੰਨ ਲੱਗ ਜੇ ਨਾ ਸੰਗਤ ਜੀ, ਤਾਂ ਬਾਈ ਦਾ ਕਹਿਣਾ ਇੱਕ ਲੱਖ ਪਾਣੀ ਜੇ ਦਰਿਆ ਚ ਆਉਂਦਾ ਤਾਂ ਖੇਤਾਂ 'ਚ ਨਹੀਂ ਜਾਂਦਾ ਜੀ।
ਹਾਂ।
ਤੁਸੀਂ ਦੇਖ ਰਹੇ ਹੋ ਪਿੱਛੇ ਅਸੀਂ ਕਿੰਨਾ ਲੰਬਾ, ਮਤਲਬ ਇਹ ਜਿਹੜੇ ਥੈਲੇ ਨੇ ਇਹ ਆਪ ਹੱਥੀਂ ਲਾਏ ਸੀ ਜੀ ਸਾਰਿਆਂ ਨੇ ਇਕੱਠੇ ਹੋ ਕੇ, ਨਾਲ ਅਸੀਂ ਟੀਮ ਲਾ ਕੇ ਰੱਖੀ, ਨਾਲ ਇਹ ਪਿੰਡ ਸੀਗੇ ਦੋ। ਪਰ ਇਹ ਹੁਣ ਮਸਲਾ ਇਹ ਬਣਿਆ ਵੀ ਦੁਬਾਰਾ ਟੁੱਟ ਗਿਆ ਕਿਉਂਕਿ ਪਾਣੀ ਚੜ ਗਿਆ ਸੀਗਾ। ਪਰ ਹੁਣ ਇਹਨੂੰ ਜਲਦੀ ਲਾਉਣ ਲਈ ਤੁਹਾਡੇ ਸਾਥ ਦੀ ਲੋੜ ਆ। ਜੇਸੀਬੀਆਂ ਜੇ ਕਿਸੇ ਕੋਲੇ ਹੈਗੀਆਂ ਤਾਂ ਉਹ ਪਹੁੰਚਦੀਆਂ ਕਰੋ ਜੀ।